ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀ ਸੰਗਤ ਨੂੰ ਪਤਾ ਹੈ ਕਿ ਬੜਾ ਵੱਡਾ ਵਿਸ਼ਾ ਜਿਹੜਾ ਚੱਲਦਾ ਪਿਆ ਹੈ। ਪਹਿਲੋਂ ਵੀ ਵੀਡੀਓ ਪਾਈ ਸੀ, ਅੰਮ੍ਰਿਤਸਰ ਕਿਤੇ ਸਟੇਜ ਤੇ ਗਏ ਸੀਗੇ। ਦੇਖੋ, ਜਿਹੜਾ ਵਿਸ਼ਾ ਚੱਲਦਾ ਪਿਆ ਰਾਜਾ ਸਾਹਿਬ ਦੇ ਦਰਬਾਰ ਵਾਲਾ, ਸਾਨੂੰ ਬੜੀ ਵੱਡੀ ਸਮਝਣ ਦੀ ਲੋੜ ਹੈ ਉੱਥੇ। ਦੇਖੋ, ਉੱਥੇ ਰਾਜਨੀਤੀ ਬੜੀ ਚੱਲਦੀ ਪਈ ਏ, ਪਰ ਗੁਰੂ ਗ੍ਰੰਥ ਸਾਹਿਬ ਤੇ ਪੰਥ ਉਹ ਅੱਡ ਨੇ। ਧਿਆਨ ਦਿਓ ਸਾਰੇ, ਗੁਰੂ ਗ੍ਰੰਥ ਤੇ ਪੰਥ ਇਹ ਬਿਲਕੁਲ ਅੱਡ ਨੇ। ਆਪਾਂ ਸਾਰੇ ਇਹਨਾਂ ਗੱਲਾਂ ਤੇ ਧਿਆਨ ਦਈਏ, ਭਾਵੇਂ SGPC ਹੋਵੇ, ਭਾਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ। ਦੇਖੋ, ਆਪਾਂ ਪੰਥ ਨੂੰ ਤੇ ਗੁਰੂ ਗ੍ਰੰਥ ਨੂੰ ਕਿਸੇ ਦੇ ਨਾਲ ਨਹੀਂ ਆਪਾਂ ਵੰਡ ਸਕਦੇ, ਕਿਉਂਕਿ ਪੰਥ ਦਾ ਤੇ ਗੁਰੂ ਗ੍ਰੰਥ ਦਾ ਸਿਧਾਂਤ ਅੱਡ ਏ, ਮਰਯਾਦਾ ਅੱਡ ਆ। ਇਸ ਕਰਕੇ ਦੇਖੋ, ਜਿਹੜੀ ਰਾਜਾ ਸਾਹਿਬ ਦੀ ਗੱਲ ਆ, ਜਿਹੜੇ ਲੋਕ ਉਹਨਾਂ ਨੂੰ ਮੰਨਦੇ ਆ, ਲੱਖਾਂ ਲੋਕ ਜੁੜੇ ਆ, ਬੜੀ ਚੰਗੀ ਗੱਲ ਏ, ਉਹ ਜੁੜ ਸਕਦੇ ਆ, ਅਸੀਂ ਨਹੀਂ ਉਹਨਾਂ ਨੂੰ ਮਾੜਾ ਕਹਿੰਦੇ। ਪਰ ਜਿਹੜਾ ਖਾਲਸਾ ਪੰਥ ਆ, ਪੰਥ ਤੇ ਗੁਰੂ ਗ੍ਰੰਥ, ਉਹਨਾਂ ਚੀਜ਼ਾਂ ਵਾਸਤੇ ਆਪਾਂ ਨੂੰ ਸੋਚਣ ਦੀ ਲੋੜ ਏ ਕਿ ਅਸੀਂ ਮਜ਼ਾਰਾਂ ਤੇ ਜਾ ਕੇ ਅੰਮ੍ਰਿਤ ਛਕ ਕੇ ਜਾਂ ਬਾਣੇ ਪਾ ਕੇ ਕੀ ਅਸੀਂ ਰਾਜਾ ਸਾਹਿਬ ਦੇ ਗਾਣੇ ਗਾ ਸਕਦੇ, ਗੀਤ? ਸਾਡੇ ਬੜੇ ਤਕੜੇ ਪ੍ਰਚਾਰਕ ਏ ਤਰਸੇਮ ਸਿੰਘ ਮੋਰਾਂਵਾਲੀ, ਉਹ ਵੀ ਉੱਥੇ ਉਹਨਾਂ ਨੇ ਰਾਜਾ ਸਾਹਿਬ ਤੇ ਬੜੇ ਵੱਡਾ ਉਹਨਾਂ ਨੇ ਜਾ ਕੇ ਉੱਥੇ ਗਾਇਆ, ਧਿਆਨ ਦਿਓ, ਪ੍ਰਚਾਰ ਕੀਤਾ। ਦੇਖੋ, ਤੁਸੀਂ ਬਾਣਾ ਪਾ ਕੇ, ਤਰਸੇਮ ਸਿੰਘ ਮੋਰਾਂਵਾਲੀ, ਬਾਣਾ ਪਾ ਕੇ ਤੁਸੀਂ ਉਹਨਾਂ ਦੀਆਂ ਸਿਫਤਾਂ ਕਰਦੇ, ਤੁਸੀਂ ਬਾਣਾ ਪਾਉਣ ਦਾ ਤੁਹਾਨੂੰ ਹੱਕ ਹੈ? ਕੀ ਤੁਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਿੰਘ ਹੈ ਜਾਂ ਨਹੀਂ? ਉਸੇ ਤਰ੍ਹਾਂ ਹੀ ਇੱਕ ਢਾਡੀ ਹੋਰ ਆ, 96 ਕਰੋੜੀ ਢਾਡੀ, ਉਹ ਵੀ ਰਾਜਾ ਸਾਹਿਬ ਦੀਆਂ ਸਿਫਤਾਂ 'ਚ ਗਾ ਰਹੇ ਆ। ਕੀ ਤੁਸੀਂ ਪੰਥ ਨੂੰ ਮੰਨਦੇ ਜੇ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਕਿ ਕੀ ਰਾਜਾ ਸਾਹਿਬ ਨੂੰ ਮੰਨਦੇ ਆ? ਰਾਜਾ ਸਾਹਿਬ ਨੂੰ ਜਿਨ੍ਹਾਂ ਦਾ ਹੈ ਉਹ ਮੰਨਣ, ਅਸੀਂ ਮਾੜਾ ਨਹੀਂ ਕਹਿੰਦੇ, ਪਰ ਅਸੀਂ ਪੰਥ ਦੀ ਜਮਾਤ ਏ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ। ਕੀ ਤੁਸੀਂ ਜਾ ਕੇ ਮੋਰਾਂ ਵਾਲੇ ਖੰਭਾਂ ਦੇ ਨਿਸ਼ਾਨ ਸਾਹਿਬ ਦੇ ਥੱਲੇ ਜਾ ਕੇ ਕੀ ਤੁਹਾਨੂੰ ਹੱਕ ਹੈ ਗੀਤ ਗਾਉਣ ਦਾ? ਕੀ ਤੁਹਾਨੂੰ ਪ੍ਰਚਾਰ ਕਰਨ ਦਾ ਹੱਕ ਹੈ? ਇਹ SGPC ਵੀ ਧਿਆਨ 'ਚ ਲਿਆਵੇ, ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਧਿਆਨ ਦੇਵੇ ਇਸ ਚੀਜ਼ ਤੇ। ਕੀ ਉੱਥੇ ਜਿਹੜੇ ਢਾਡੀ ਪ੍ਰਚਾਰ ਕਰ ਰਹੇ, ਉੱਥੇ ਬਾਣੇ ਪਾ ਕੇ, ਅੰਮ੍ਰਿਤ ਛਕ ਕੇ, ਕੀ ਉਹ ਪ੍ਰਚਾਰ ਕਰ ਸਕਦੇ ਰਾਜਾ ਸਾਹਿਬ ਦਾ ਇੱਕ ਮਜ਼ਾਰ ਤੇ? ਕਿੱਥੇ ਗੁਰੂ ਗ੍ਰੰਥ ਸਾਹਿਬ, ਕਿੱਥੇ ਪੰਥ, ਕਿੱਥੇ ਮਜ਼ਾਰ?
ਇਹ ਚੀਜ਼ਾਂ ਆਪਾਂ ਧਿਆਨ ਤੇ ਲਿਆਓ ਸਾਰੀਆਂ, ਕਿਉਂਕਿ ਆਉਣ ਵਾਲੇ ਟਾਈਮ ਤੇ ਪੰਥ ਨੂੰ ਤੁਸੀਂ ਘਾਟਾ ਪਾ ਰਹੇ ਜੇ। ਕਿੱਡਾ ਵੱਡਾ ਵਿਸ਼ਾ ਅੱਜ ਦਾ। ਅਸੀਂ ਨਹੀਂ ਮਾੜਾ ਕਹਿੰਦੇ ਰਾਜਾ ਸਾਹਿਬ ਨੂੰ, ਜਿਨ੍ਹਾਂ ਦਾ ਗੁਰੂ ਉਹ ਮੰਨਣ ਚੰਗੀ ਗੱਲ ਆ, ਪਰ ਸਾਡੇ ਪੰਥ ਦਾ ਗੁਰੂ ਨਹੀਂ ਹੈਗਾ। ਤੁਸੀਂ ਅੱਜ ਗੁਰੂ ਗ੍ਰੰਥ ਸਾਹਿਬ ਦੇ ਉੱਥੇ 150-150 ਪ੍ਰਕਾਸ਼ ਕਰਕੇ ਕੀ ਤੁਸੀਂ ਉੱਥੇ ਅਖੰਡ ਪਾਠ ਸਾਹਿਬ ਵੇਚ ਰਹੇ ਜੇ ਬਾਣੀ ਗੁਰੂ ਦੀ? ਪਿੰਡ ਵਾਲੇ ਲੋਕ ਵੀ ਧਿਆਨ ਦੇਣ, ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਇੱਕ ਗੁਰੂ ਘਰ 'ਚ, ਤੁਸੀਂ ਉੱਥੇ ਕਿੰਨੀ ਕੁ ਨਮਸਕਾਰ ਕਰਦੇ ਜੇ, ਕਿੰਨੇ ਕੁ ਤੁਸੀਂ ਅਖੰਡ ਪਾਠ ਸਾਹਿਬ ਕਰਵਾਉਂਦੇ ਜੇ ਉੱਥੇ? ਦੇਖੋ, SGPC ਧਿਆਨ ਦੇਵੇ, ਕੀ ਅਸੀਂ ਮਜ਼ਾਰਾਂ ਨੂੰ ਮੰਨ ਸਕਦੇ ਹਾਂ? ਬਿਨਾਂ ਨਿਸ਼ਾਨ ਸਾਹਿਬ ਤੋਂ ਉੱਥੋਂ ਦਾ ਪ੍ਰਬੰਧਕ ਕਹਿ ਰਿਹਾ ਹੈ ਵੀ ਇਹ ਨਿਸ਼ਾਨ ਜਿਹੜਾ ਹੈ ਉਦਾਸੀਆਂ ਦਾ ਨਿਸ਼ਾਨ ਸਾਹਿਬ ਹੈ, ਭਗਵਾ ਤੇ ਉੱਤੇ ਮੋਰ ਦੇ ਖੰਭ ਲੱਗੇ ਆ। ਜੇ ਉਦਾਸੀਆਂ ਦਾ ਨਿਸ਼ਾਨ ਸਾਹਿਬ ਹੈ, ਮੋਰ ਦੇ ਖੰਭ ਲੱਗੇ ਆ, ਕੀ ਉੱਥੇ ਬਾਣੇ ਵਾਲੇ ਜਾ ਕੇ ਉੱਥੇ ਸ਼ਬਦ ਕੀਰਤਨ ਗਾ ਸਕਦੇ ਆ? ਸਾਡਾ ਪੰਥ ਕਿੱਥੇ ਖੜਾ ਹੈ? ਸਾਡੀ ਕੌਮ ਕਿੱਥੇ ਖੜੀ ਆ? ਕਿੰਨੀਆਂ ਸਾਡੇ 'ਚ ਸੰਪਰਦਾਵਾਂ ਹੈ? ਕਿੱਡੀ ਵੱਡੀ ਟਕਸਾਲ ਸਾਡੇ 'ਚ। ਹਰਨਾਮ ਸਿੰਘ ਧੁੰਮਾ ਜੀ, ਇਸ ਚੀਜ਼ ਤੇ ਵਿਸ਼ੇ ਤੇ ਬੜੀ ਵੱਡੀ ਗੱਲ ਆ। ਅਸੀਂ ਚੁੱਪ ਨਹੀਂ ਰਹਿ ਸਕਦੇ, ਪੰਥ ਦੀ ਗੱਲ ਕਰਨੀ ਅਸੀਂ। ਕਿੱਡੀਆਂ ਸਾਡੀਆਂ ਨਿਹੰਗ ਸਿੰਘਾਂ ਦੀਆਂ ਸੰਪਰਦਾਵਾਂ ਹੈ। ਤੁਸੀਂ ਸਾਰੀ ਕੌਮ ਅੱਜ ਖਤਮ ਕਰਤੀ ਤੁਸੀਂ ਲੋਕਾਂ ਨੇ। ਅੱਜ ਤੁਹਾਡੀਆਂ ਜ਼ਬਾਨਾਂ ਤੇ ਚੇਪੀਆਂ ਲੱਗੀਆਂ ਐ। ਜਦੋਂ ਭੁੱਚੋ ਵਾਲੇ ਸਾਧ ਨੇ ਪਖੰਡ ਕੀਤਾ ਸੀ, ਉਦੋਂ ਵੀ ਤੁਹਾਡੀਆਂ ਮੂੰਹਾਂ ਤੇ ਚੇਪੀਆਂ ਲੱਗੀਆਂ ਸੀ। ਜੇ ਉਸ ਟਾਈਮ ਤੁਸੀਂ ਸਟੈਂਡ ਲਿਆ ਹੁੰਦਾ ਨਾ, ਜਾਂ ਅਕਾਲ ਤਖਤ ਸਾਹਿਬ ਨੇ ਜਾਂ ਸੰਪਰਦਾਵਾਂ ਜਥੇਬੰਦੀਆਂ ਨੇ, ਤੇ ਅੱਜ ਵੀ ਇਹ ਵਿਸ਼ਾ ਨਾ ਹੀ ਖੜਾ ਹੁੰਦਾ। ਦੱਸੋ, ਪੰਜਾਬ ਦੇ ਵਿੱਚ ਗੁਰੂ ਘਰਾਂ ਦੇ ਬਰਾਬਰ ਕਿੰਨੀਆਂ ਮਜ਼ਾਰਾਂ ਖੜੀਆਂ ਹੋ ਗਈਆਂ, ਕਿਹੜੇ ਕਿਹੜੇ ਵੱਡੇ ਨਿਸ਼ਾਨ ਲਾ ਤੇ। ਜਿਹੜਾ ਤੁਸੀਂ ਰਾਜਾ ਸਾਹਿਬ ਦੀ ਗੱਲ ਕਰਦੇ ਜੇ, ਉੱਥੇ ਗੁਰੂ ਘਰ ਵਾਲਾ ਰੰਗ ਹੀ ਕੋਈ ਨਹੀਂ ਉੱਥੇ। ਹਰਾ ਰੰਗ ਦੱਸੋ ਕਿਹੜੇ ਗੁਰੂ ਘਰ 'ਚ ਹੁੰਦਾ ਹੈ? ਉਦਾਸੀਨ ਨਿਸ਼ਾਨ ਸਾਹਿਬ ਭਗਵਾ, ਉੱਤੇ ਮੋਰਾਂ ਦੇ ਖੰਭ ਲਾ ਕੇ ਤੁਸੀਂ ਉਹਨੂੰ ਨਿਸ਼ਾਨ ਸਾਹਿਬ ਕਹਿ ਸਕਦੇ ਜੇ ਤੁਸੀਂ? ਦੇਖੋ, ਪੰਥ ਨੂੰ ਤੇ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਅੱਡ ਰੱਖਣਾ ਪਏਗਾ ਸਾਨੂੰ, ਜੇ ਅਸੀਂ ਪੰਥ ਦੀ ਗੱਲ ਕਰਨੀ ਆ। ਦੇਖੋ, ਬਾਬੇ ਸ੍ਰੀ ਚੰਦ ਦਾ ਵੀ ਬੜਾ ਸਤਿਕਾਰ ਏ, ਗੁਰੂ ਨਾਨਕ ਸਾਹਿਬ ਦੇ ਪੁੱਤਰ ਹੋਏ ਆ। ਕੀ ਪੰਥ ਦੇ ਵਿੱਚ ਉਹਨਾਂ ਨੂੰ ਵੀ ਨਹੀਂ ਮੰਨਿਆ ਜਾਂਦਾ ਪੰਥ 'ਚ? ਤੇ ਜੇ ਉਹਨਾਂ ਨੂੰ ਵੀ ਨਹੀਂ ਪੰਥ 'ਚ ਮੰਨਿਆ ਇੰਨਾ ਜਾਂਦਾ, ਤੇ ਦੱਸੋ ਹੁਣ ਤੁਸੀਂ ਅਸੀਂ ਜਾ ਕੇ ਪੀਰਾਂ ਫਕੀਰਾਂ ਨੂੰ ਮੰਨੀਏ ਉੱਥੇ? ਜਿਹੜੇ ਰਾਜਾ ਸਾਹਿਬ ਦੀ ਗੱਲ ਕਰਦੇ, ਉਹਨਾਂ ਨੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਿਆ ਹੀ ਨਹੀਂਗਾ ਉਹਨਾਂ ਨੇ। ਜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਿਆ ਹੁੰਦਾ, ਉੱਥੇ ਫੋਟੋਆਂ ਲੱਗੀਆਂ ਥਾਂ ਥਾਂ ਤੇ, ਉੱਥੇ ਦੀਵੇ ਉੱਥੇ ਜਗਦੇ ਆ, ਮਜ਼ਾਰ ਉੱਥੇ ਬਣਾਈ ਹੋਈ ਆ। ਕੀ ਅਸੀਂ ਬਾਣੇ ਪਾ ਕੇ ਹੁਣ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ, ਨਿਸ਼ਾਨ ਸਾਹਿਬ ਨੂੰ ਛੱਡ ਕੇ, ਕੀ ਅਸੀਂ ਮਜ਼ਾਰਾਂ ਤੇ ਮੱਥਾ ਟੇਕੀਏ ਜਾ ਕੇ ਉੱਥੇ?
ਅਕਾਲ ਤਖਤ ਸਾਹਿਬ ਧਿਆਨ ਦੇਵੇ, ਜਿਵੇਂ ਢਾਡੀ ਮੋਰਾਂ ਵਾਲੇ ਨੇ ਜਾ ਕੇ ਉੱਥੇ ਬੋਲਿਆ ਏ, ਜਾਂ اک ਢਾਡੀ 96 ਕਰੋੜੀ ਕੋਈ ਨਿਹੰਗ ਸਿੰਘ ਜਾਂ ਬਾਬਾ ਗੁਲਾਬ ਸਿੰਘ। ਬਾਬਾ ਗੁਲਾਬ ਸਿੰਘ ਇਹ ਦੱਸੇ, ਤੂੰ ਪੰਥ ਦਾ ਪ੍ਰਚਾਰ ਕਰ ਰਿਹਾ ਹੈ ਜਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰ ਰਿਹਾ ਹੈ ਜਾਂ ਤੂੰ ਪੀਰ ਬਾਬੇ ਦਾ ਪ੍ਰਚਾਰ ਕਰ ਰਿਹਾ ਹੈ? ਕੀ ਅੰਮ੍ਰਿਤ ਛਕ ਕੇ ਅਸੀਂ ਮਜ਼ਾਰਾਂ ਦਾ ਪ੍ਰਚਾਰ ਕਰ ਸਕਦੇ ਹਾਂ ਅਸੀਂ? ਕੌਣ ਇਹਨਾਂ ਤੇ ਸਟੈਂਡ ਲਏਗਾ? ਕੌਣ ਗੱਲ ਕਰੇਗਾ ਪੰਥ ਦੀ ਇਹਨਾਂ ਲਈ? ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਦੇਖੋ, ਅੱਜ ਇਹਨਾਂ ਪੀਰਾਂ ਦੇ ਬਰਾਬਰ ਖੜ੍ਹਾ ਕਰਤਾ, ਪੀਰ ਉੱਚੇ ਕਰਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਤੋਂ ਮਜ਼ਾਰਾਂ। ਦੇਖੋ, ਪੰਥ ਅੱਡ ਆ, ਬਿਲਕੁਲ ਪੰਥ ਅੱਡ ਆ। ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆਂ, ਪੰਥ ਨੂੰ ਮੰਨਦੇ ਆਂ। ਨਾ ਅਸੀਂ ਮਜ਼ਾਰਾਂ ਤੇ ਮੱਥੇ ਟੇਕਣੇ ਆ ਤੇ ਨਾ ਅਸੀਂ ਬਾਣੇ ਪਾ ਕੇ ਅੰਮ੍ਰਿਤ ਛਕ ਕੇ ਮਜ਼ਾਰਾਂ ਤੇ ਜਾਣਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਸੇ ਮਜ਼ਾਰ ਤੇ ਤੀਰ ਦੇ ਨਾਲ ਨਮਸਕਾਰ ਕਰਤੀ ਸੀਗੀ ਤੇ ਸਿੰਘਾਂ ਨੇ ਉਹਨਾਂ ਨੂੰ ਡੰਡ ਲਾਤਾ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ। ਸਾਰੇ ਧਿਆਨ ਦਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪਰਖਣ ਵਾਸਤੇ ਤੀਰ ਨਾਲ ਨਮਸਕਾਰ ਕੀਤੀ ਸੀਗੀ ਤੇ ਸਿੰਘਾਂ ਨੇ ਡੰਡ ਲਾਤਾ ਸੀਗਾ। ਤੇ ਅੱਜ ਅਸੀਂ ਗਾਤਰੇ ਪਾ ਕੇ, ਅੰਮ੍ਰਿਤ ਛਕ ਕੇ, ਬਾਣੇ ਪਾ ਕੇ ਮਜ਼ਾਰਾਂ ਦੇ ਗੀਤ ਗਾ ਰਹੇ ਆਂ ਅਸੀਂ। ਪੰਥ ਦਾ ਰਾਜਾ ਸਾਹਿਬ ਨਾਲ ਕੀ ਲੈਣ ਦੇਣ ਹੈ ਵੀ? ਇਸ ਕਰਕੇ ਸਾਡੇ ਮੂੰਹਾਂ ਤੇ ਚੇਪੀਆਂ ਖੋਲ੍ਹੀ ਅਸੀਂ। ਜੇ ਅੱਜ ਮਜ਼ਾਰ ਤੇ ਉੱਥੇ 150 ਪ੍ਰਕਾਸ਼ ਆ, ਕੱਲ੍ਹ ਨੂੰ ਤੁਸੀਂ ਕਿਹਨੂੰ ਕਿਹਨੂੰ ਰੋਕੋਗੇ ਤੁਸੀਂ? ਅੱਜ ਥਾਂ ਥਾਂ ਤੇ ਮਜ਼ਾਰਾਂ ਖੜ੍ਹੀਆਂ ਹੋਣਗੀਆਂ। ਇੱਕ ਬੰਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਦੂਜੇ ਬੰਨੇ ਉੱਥੇ ਬੁਰਜ ਬਣੇ ਹੋਏ ਆ। ਲੋਕ ਕਿੱਥੇ ਜਾਣ? ਸਿਆਸੀ ਲੋਕਾਂ ਨੇ ਰੋਟੀਆਂ ਸੇਕਣੀਆਂ ਉੱਥੇ। ਸਿਆਸੀ ਲੀਡਰ ਜਾ ਰਹੇ ਭੱਜ ਭੱਜ ਕੇ, ਉਹਨਾਂ ਨੂੰ ਇਹ ਵੀ ਅਸੀਂ ਪਿੱਛੇ ਨਾ ਰਹਿ ਜਾਈਏ, ਵੀ ਸਾਡੀ ਵੋਟ ਨਾ ਘਟ ਜੇ। ਪਰ ਪੰਥ ਨੂੰ ਵੋਟ ਦੀ ਲੋੜ ਨਹੀਂ ਹੁੰਦੀ। ਪੰਥ ਨੂੰ ਪੰਥ ਦੀ ਲੋੜ ਏ ਤੇ ਗੁਰੂ ਗ੍ਰੰਥ ਸਾਹਿਬ ਦੀ ਸਤਿਕਾਰ ਦੀ ਲੋੜ ਏ। ਅੱਜ ਸਤਿਕਾਰ ਕਮੇਟੀਆਂ ਕਿਉਂ ਚੁੱਪ ਆ? ਜੇ ਕੋਈ ਗਰੀਬ ਪ੍ਰਕਾਸ਼ ਕਰਦਾ ਏ ਤੇ ਤੁਸੀਂ ਘਰਾਂ 'ਚ ਜਾ ਕੇ ਕੁੱਟ ਕੇ ਗੁਰੂ ਗ੍ਰੰਥ ਸਾਹਿਬ ਚੱਕ ਕੇ ਲਿਆਉਂਦੇ ਜੇ ਤੁਸੀਂ। ਅੱਜ ਤੁਸੀਂ ਕਿੱਥੇ ਖੜ੍ਹੇ ਜੇ? ਅੱਜ ਤੁਸੀਂ ਉਹਨਾਂ ਦੇ ਸੋਹਲੇ ਗਾ ਰਹੇ ਜੇ। ਅੱਜ ਤੁਹਾਡੇ ਢਾਡੀ ਬਾਣੇ ਪਾ ਕੇ, ਅੰਮ੍ਰਿਤ ਛਕ ਕੇ ਇੱਕ ਪੀਰਾਂ ਦੀ ਆ, ਇੱਕ ਮਜ਼ਾਰਾਂ ਦੀ ਵਾਰਾਂ ਗਾ ਰਹੇ ਆ। ਕਿੱਥੇ ਕੌਮ ਗਿਰੀ ਹੋਈ ਸਾਡੀ? ਇਸ ਕਰਕੇ ਅਸੀਂ ਆਪਣੇ ਸਟੈਂਡ ਤੇ ਖੜ੍ਹੇ ਆਂ। ਅਸੀਂ ਪੰਥ ਦੀ ਗੱਲ ਕਰਨੀ ਆ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਨੀ ਆ। ਅਸੀਂ ਨਾ ਬਾਣੇ ਵਾਲਾ ਸਿੰਘ ਨੂੰ ਚਾਹੁੰਦੇ ਆਂ ਵੀ ਜਾ ਕੇ ਮਜ਼ਾਰਾਂ ਤੇ ਮੱਥਾ ਟੇਕੇ ਜਾਂ ਮਜ਼ਾਰਾਂ ਦਾ ਪ੍ਰਕਾਸ਼ ਕਰੇ, ਪ੍ਰਚਾਰ ਕਰਦੇ ਜਾ ਜਾ ਕੇ। ਹੁਣ ਗੁਲਾਬ ਸਿੰਘ ਜਾ ਕੇ ਉਹਦਾ ਗਾਣੇ ਹੀ ਗਾਈ ਜਾ ਰਹੇ ਉਹਨਾਂ ਦੇ, ਰਾਜਾ ਸਾਹਿਬ ਦੇ। ਜੇ ਤੂੰ ਰਾਜਾ ਸਾਹਿਬ ਦੇ ਗਾਣੇ ਗਾਉਣੇ, ਫਿਰ ਤੂੰ ਬਾਣਾ ਕਿਉਂ ਪਾਇਆ? ਅੰਮ੍ਰਿਤ ਛਕ ਕੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰਨ ਵਾਸਤੇ ਅੰਮ੍ਰਿਤ ਛਕਾਇਆ ਜਾਂਦਾ ਹੈ। ਢਾਡੀ ਮੋਹਰਾਂ ਵਾਲਾ ਪ੍ਰਚਾਰ ਕਰ ਰਿਹਾ ਉਹਨਾਂ ਦਾ, ਦੱਸ। ਤੂੰ ਬਾਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪਾਇਆ ਹੈ, ਨਾ ਕਿ ਕਿਸੇ ਪਖੰਡੀ ਸਾਧ ਦਾ। ਤੇ ਜੇ ਤੁਸੀਂ ਮਜ਼ਾਰਾਂ ਦੇ ਪ੍ਰਚਾਰ ਕਰਨੇ ਆ ਤੇ ਬਾਣੇ ਲਾਹ ਦਿਓ।
ਸੋ ਬਾਰੇ ਕੱਛੇ ਪਾ ਲਓ, ਕੱਛੇ ਖਾਕੀ। ਤੁਸੀਂ ਪਾ ਕੇ ਬਾਣੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਅੰਮ੍ਰਿਤ ਛਕ ਕੇ ਤੁਸੀਂ ਪੰਥ ਦੀ ਗੱਲ ਕਰੋ, ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰੋ। ਤੁਸੀਂ ਇੱਕ ਰਾਜਾ ਸਾਹਿਬ ਦੇ ਜਾਂ ਮਜ਼ਾਰ ਦੇ ਗੀਤ ਗਾ ਰਹੇ ਜੇ। ਹਾਂ, ਜਿਹੜੇ ਲੱਖਾਂ ਲੋਕ ਜੁੜੇ ਉਹ ਮੰਨਣ, ਅਸੀਂ ਨਹੀਂ ਰੋਕਦੇ ਉਹਨਾਂ ਨੂੰ। ਉਹਨਾਂ ਦਾ ਗੁਰੂ ਆ, ਉਹਨਾਂ ਦਾ ਪੀਰ ਏ, ਉਹ ਮੰਨਣ, ਪਰ ਪੰਥ ਦਾ ਨਹੀਂ। ਪੰਥ ਗੁਰੂ ਗ੍ਰੰਥ ਸਾਹਿਬ ਨੂੰ ਤੇ ਪੰਥ ਅੱਡ ਆ। ਇਹ ਅਕਾਲ ਤਖਤ ਸਾਹਿਬ ਧਿਆਨ ਦੇਵੇ। ਸਿੰਘ ਸਾਹਿਬ ਗਿਆਨੀ ਗੜਗੱਜ ਸਿੰਘ ਜੀ, ਤੁਸੀਂ ਪੰਥ ਦੇ ਜਥੇਦਾਰ ਜੇ। SGPC ਜਾ ਕੇ ਉੱਥੇ ਨੱਕ ਰਗੜ ਲਈ ਦੱਸ। ਹੁਣ 26 ਤਰੀਕ ਨੂੰ ਪ੍ਰੋਗਰਾਮ ਹੈ ਉੱਥੇ। ਕੀ ਹੁਣ ਜਿਹੜੇ ਲੋਕ ਜਾਣਗੇ ਪੰਥ ਵਾਲੇ, ਕੀ ਉਹ ਮਜ਼ਾਰ ਤੇ ਮੱਥਾ ਟੇਕਣਗੇ ਕਿ ਗੁਰੂ ਗ੍ਰੰਥ ਸਾਹਿਬ ਨੂੰ ਟੇਕਣਗੇ? ਇਸ ਕਰਕੇ ਬੜਾ ਵੱਡਾ ਪੰਥ ਦਾ ਵਿਸ਼ਾ ਹੈ। ਤੇ ਸਾਰੀ ਕੌਮ ਨੂੰ ਬੇਨਤੀ, ਜਿਹੜੇ ਪੰਥ ਨੂੰ ਪਿਆਰ ਕਰਦੇ ਆ, ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ ਆ, ਇੰਨਾ ਫਕੀਰਾਂ ਫਕੀਰਾਂ ਦਾ ਖਹਿੜਾ ਛੱਡ ਕੇ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰੋ। ਤੁਹਾਡੇ ਨਾਲੋਂ, ਪੰਜਾਬ ਵਾਲਿਆਂ ਨਾਲੋਂ ਚੰਗਾ ਇੱਕ ਕੈਲੀਫੋਰਨੀਆ ਦਾ ਚੈਨਲ ਆ, ਕੈਲੀਫੋਰਨੀਆ ਤੋਂ, ਉਹਨਾਂ ਨੇ ਸੱਚ ਬੋਲਿਆ ਹੈ। ਉਹ ਰੌਲਾ ਪਾ ਰਹੇ ਬਾਹਰੋਂ ਬੈਠੇ ਇੱਥੇ ਵਿਚਾਰੇ ਵੀ ਇਹ ਹੋ ਕੀ ਰਿਹਾ ਪੰਜਾਬ 'ਚ। ਸਾਡੇ ਪੰਜਾਬ ਦੇ ਚੈਨਲ ਚੁੱਪ, ਸਾਡੇ ਵੱਡੇ ਵੱਡੇ ਬਾਬੇ ਚੁੱਪ, ਸੰਪਰਦਾਵਾਂ ਚੁੱਪ, SGPC ਵਾਲੇ ਚੁੱਪ, ਕੀ ਹੋ ਰਿਹਾ ਹੈ? ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਵਧਾ ਰਹੇ ਜੇ। ਅੱਜ ਡੇਰੇਵਾਦ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਖੜ੍ਹੇ ਕਰਤੇ ਤੁਸੀਂ। ਇਹ ਤੁਹਾਡੇ 'ਚ ਕਮੀਆਂ ਨੇ। ਆਉਣ ਵਾਲੇ ਟਾਈਮ ਤੇ ਤੁਹਾਨੂੰ ਲੋਕਾਂ ਨੇ ਸਵਾਲ ਪੁੱਛਣੇ ਆ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰ ਰਹੇ ਸੀ, ਤੁਸੀਂ ਪੰਥ ਨੂੰ ਮੰਨ ਰਹੇ ਸੀ, ਤੇ ਜਾਂ ਅੰਮ੍ਰਿਤ ਛਕ ਕੇ ਸਾਡੇ ਢਾਡੀ ਪੀਰਾਂ ਦੇ ਮਜ਼ਾਰਾਂ ਤੇ ਗੀਤ ਗਾ ਰਹੇ ਜਾ ਕੇ। ਇਹ ਕਿਹੜਾ ਪ੍ਰਚਾਰ ਹੋ ਰਿਹਾ? ਸਾਰੀ ਕੌਮ ਨੂੰ ਬੇਨਤੀ ਆ, ਡਟ ਕੇ ਅਸੀਂ ਇਸ ਗੱਲ ਦਾ ਵਿਰੋਧ ਕਰਨਾ ਹੈ। ਅਸੀਂ ਰਾਜਾ ਸਾਹਿਬ ਦੇ ਖਿਲਾਫ ਨਹੀਂ, ਨਾ ਮਜ਼ਾਰ ਦੇ ਖਿਲਾਫ ਏ। ਜਿਨ੍ਹਾਂ ਦਾ ਗੁਰੂ ਉਹ ਮੰਨਣ, ਪਰ ਖਾਲਸਾ ਪੰਥ ਨਹੀਂ ਮੰਨਦਾ। ਇਸ ਕਰਕੇ ਜੇ ਉੱਥੇ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦਾ ਰਹਿਣਾ ਹੈ ਤੇ ਬਿਲਕੁਲ ਅੱਡ ਹੋਣਾ ਚਾਹੀਦਾ, ਉਹ ਚਾਰ ਦੀਵਾਰੀ ਹੋਣੀ ਚਾਹੀਦੀ ਹੈ। ਗੁਰੂ ਮਹਾਰਾਜ ਦਾ ਨਿਸ਼ਾਨ ਅੱਡ ਝੂਲਦਾ ਹੋਣਾ ਚਾਹੀਦਾ ਉੱਥੇ। ਕੀ ਗੁਰੂ ਘਰ ਦੇ ਅੱਗੇ ਨਿਸ਼ਾਨ ਸਾਹਿਬ ਲੱਗਦੇ ਆ, ਨਿਸ਼ਾਨ ਸਾਹਿਬ ਕਿੱਧਰ ਗਏ? ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਆ, ਜਿਹੜੇ ਅੰਮ੍ਰਿਤ ਛਕ ਕੇ ਮਜ਼ਾਰਾਂ ਤੇ ਮੱਥਾ ਟੇਕਦੇ ਆ, ਪੀਰਾਂ ਫਕੀਰਾਂ ਦੇ ਟੇਕਦੇ ਆ, ਤੇ ਜਾਂ ਜਿੰਨੇ ਵੀ ਸਾਡੇ ਢਾਡੀ, ਧਿਆਨ ਦੇ ਲੈਣਾ ਗੱਲ ਦਾ, ਜਿਹੜੇ ਤੁਸੀਂ ਰਾਜਾ ਸਾਹਿਬ ਦੇ ਗੀਤ ਗਾ ਰਹੇ ਨਾ, ਜਾਂ ਤੇ ਚੋਲੇ ਲਾਹ ਦੋ, ਬਾਣੇ ਲਾਹ ਦੋ, ਕਛਹਿਰੇ ਲਾਹ ਦੋ, ਆਪਣੇ ਕੱਛੇ ਪਾਓ ਤੇ ਜਿੱਥੇ ਮਰਜ਼ੀ ਜਾ ਕੇ ਆਪਣੇ ਨੱਕ ਰਗੜਦੇ ਫਿਰੋ, ਤੇ ਨਹੀਂ ਤੇ ਚੁੱਪ ਕਰਕੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰੋ, ਨਾ ਪੀਰਾਂ ਦਾ, ਨਾ ਮਜ਼ਾਰਾਂ ਦਾ, ਨਾ ਰਾਜਾ ਸਾਹਿਬ ਦਾ। ਰਾਜਾ ਸਾਹਿਬ ਜਿਨ੍ਹਾਂ ਦੇ ਗੁਰੂ ਹੈ ਉਹ ਮੰਨਣ, ਪਰ ਸਾਡੇ ਨਹੀਂ। ਸਾਡਾ ਗੁਰੂ ਗ੍ਰੰਥ ਸਾਹਿਬ, ਸਾਡਾ ਪੰਥ, ਉਹਦਾ ਸਤਿਕਾਰ ਕਰੋ। ਸਮੁੱਚੀ ਸੰਗਤ ਨੂੰ ਬੇਨਤੀ ਹੈ, ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਆਪਾਂ ਡਟ ਕੇ ਇਹ ਚੀਜ਼ ਦਾ ਵਿਰੋਧ ਕਰਨਾ ਹੈ। ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਵਧਾਉਣਾ ਸੀ। ਅੱਜ ਇਹਨਾਂ ਨੇ ਮਜ਼ਾਰਾਂ ਖੜ੍ਹੀਆਂ ਕਰਤੀਆਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ।
ਰਾਜਾ ਸਾਹਿਬ ਕੌਣ ਸੀ? ਇੱਕ ਬੰਨੇ ਉਹ ਕਹਿੰਦੇ ਤਿੰਨ ਲੋਕਾਂ ਦਾ ਮਾਲਕ ਰਾਜਾ ਸਾਹਿਬ, ਦੋ ਜਹਾਨਾਂ ਦਾ ਮਾਲਕ। ਤੇ ਫਿਰ ਜੇ ਤਿੰਨ ਲੋਕਾਂ ਦਾ ਮਾਲਕ ਆ, ਤੇ ਫਿਰ ਗੁਰੂ ਗ੍ਰੰਥ ਸਾਹਿਬ ਦੀ ਉੱਥੇ ਕੀ ਲੋੜ ਪੈ ਗਈ? ਕੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੇਚੀ ਜਾਂਦੀ ਉੱਥੇ? ਜੇ ਉਹ ਆਪ ਤਿੰਨ ਜਹਾਨਾਂ ਦਾ ਮਾਲਕ ਹੈ, ਫਿਰ ਗੁਰੂ ਗ੍ਰੰਥ ਸਾਹਿਬ ਦੀ ਕਿਉਂ ਲੋੜ ਹੈ ਉੱਥੇ? ਇਸ ਕਰਕੇ ਸਾਰੇ ਇਕੱਤਰ ਹੋ, ਤਕੜੇ ਪੰਥ ਦੇ ਫੈਸਲੇ ਲਓ। ਸਾਡੀਆਂ ਜਿੰਨੀਆਂ ਸੰਪਰਦਾਵਾਂ, ਬਾਬੇ ਬੂਬੇ, ਇਹਨਾਂ ਦੀ ਜ਼ਬਾਨਾਂ ਬੰਦ ਨੇ ਇਹਨਾਂ ਦੀਆਂ, ਸਾਰੇ ਵਿਕੇ ਹੋਏ ਆ। ਢਾਡੀ ਦੋ ਦੋ ਪੈਸੇ ਲੈਣ ਵਾਸਤੇ ਜਾ ਕੇ ਤੁਸੀਂ ਉੱਥੇ ਪ੍ਰਚਾਰ ਕਰਦੇ ਜੇ ਤੁਸੀਂ। ਤੁਹਾਡੇ ਨਾਲੋਂ ਤੇ ਕੈਲੀਫੋਰਨੀਆ ਵਾਲਾ ਚੈਨਲ ਚੰਗਾ ਜਿਹੜਾ ਸੱਚ ਬੋਲਣ ਡਿਆ। SGPC ਵੀ ਧਿਆਨ ਦੇਵੇ। ਦੇਖੋ, ਜਿਨ੍ਹਾਂ ਨੂੰ ਵੋਟਾਂ ਦੀ ਲੋੜ ਏ, ਉਹਨਾਂ ਨੂੰ ਲੋੜ ਏ, ਸਾਨੂੰ ਪੰਥ ਦੀ ਲੋੜ ਏ, ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਲੋੜ ਏ। ਤਾਂ ਅਸੀਂ ਸੱਚ ਬੋਲਦੇ ਆਂ ਤੇ ਠੋਕ ਕੇ ਬੋਲਦੇ ਆਂ। ਅਸੀਂ ਮਜ਼ਾਰਾਂ ਤੇ ਨਹੀਂ ਜਾਣਾ। ਸਾਡਾ ਰਾਜਾ ਸਾਹਿਬ ਨਾਲ ਕੋਈ ਤਾਲੁਕਾਤ ਨਹੀਂ ਸਿੱਖਾਂ ਦਾ, ਪੰਥ ਦਾ। ਜਿਹੜੇ ਉਹਨਾਂ ਦੇ ਸੇਵਕ ਉਹ ਮੰਨਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਢਾਡੀ ਪ੍ਰਚਾਰ ਨਹੀਂ ਕਰ ਸਕਦੇ। ਜੇ ਢਾਡੀਆਂ ਨੇ ਪ੍ਰਚਾਰ ਕਰਨਾ ਹੈ, ਬਾਣੇ ਲਾਹ ਕੇ ਅੰਮ੍ਰਿਤ ਛਕਣ ਤੋਂ ਬਿਨਾਂ ਜੋ ਮਰਜ਼ੀ ਕਰਦੇ ਫਿਰਨ। ਅੰਮ੍ਰਿਤ ਤੁਸੀਂ ਗੁਰੂ ਦਾ ਛਕਿਆ ਹੈ, ਬਾਣੇ ਤੁਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਾਏ ਆ, ਪ੍ਰਚਾਰ ਤੁਸੀਂ ਮਜ਼ਾਰਾਂ ਦਾ ਕਰਦੇ ਜੇ। ਗੁਲਾਬ ਸਿਆਂ, ਤੂੰ ਵੀ ਧਿਆਨ ਦੇ ਮਾੜਾ ਮੋਟਾ ਆਪਣੇ ਦਿਮਾਗ ਤੇ ਤੂੰ। ਇਸ ਕਰਕੇ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਆਪਾਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਵਧਾਉਣਾ ਹੈ ਤੇ ਬਾਣੀ ਬਾਣੇ ਦੇ ਧਾਰਨੀ ਹੋਣਾ ਹੈ। ਗੁਰੂ ਗ੍ਰੰਥ ਤੇ ਪੰਥ ਇੱਕ ਚੀਜ਼ ਆ, ਤੇ ਨਾ ਅਸੀਂ ਪੀਰਾਂ ਦੇ, ਨਾ ਰਾਜਾ ਸਾਹਿਬ ਦੇ ਸਾਡਾ ਕੋਈ ਲੈਣ ਦੇਣ ਨਹੀਂ। ਸਮੁੱਚੀ ਸੰਗਤ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।